ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਲੰਧਰ ਦੀ ਪੀਏਪੀ ਦੇ ਵਿੱਚ S S F ਦੀ ਜਿਹੜੀ ਹੈ ਫੋਰਸ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਇਸ ਫੋਰਸ ਦੇ ਵਿੱਚ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਇਹ ਰੱਖਿਆ ਗਿਆ ਕਿ ਇਸ ਫੋਰਸ ਦੇ ਵਿੱਚ ਜਿਹੜੀਆਂ ਮਹਿਲਾ ਵੀ ਹੈ, ਇਹਦੇ ਵਿੱਚ ਫੋਰਸ ਦੇ ਵਿੱਚ ਸ਼ਾਮਿਲ ਕੀਤੀਆਂ। ਮਹਿਲਾ ਸਾਡੇ ਨਾਲ ਮੌਜੂਦ ਹੈ। ਅ, ਮੈਡਮ, ਜਿਹੜੀ ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅੱਜ ਜਿਵੇਂ ਸੀਐਮ ਭਗਵੰਤ ਸਿੰਘ ਮਾਨ ਨੇ S S F ਆਪਣੀ ਅੱਜ ਲਾਂਚ ਕੀਤੀ ਆ, ਉਹਦੇ ਵਿੱਚ ਕਈ ਕੀਮਤੀ ਜਾਨਾਂ ਜੋ ਬਚਾਅ ਹੋ ਸਕਦਾ, ਜਿਹਦੇ ਨਾਲ ਕਈ ਕਈ ਵਾਰ ਜ- ਸੜਕੀ ਦੁਰਘਟਨਾ ਹੋਣ ਦੇ ਕਾਰਨ, ਕਈ ਫਸਟ ਏਡ ਮਿਲਣ ਦੇ ਕਾਰਨ ਕਈ ਜਾਨਾਂ ਗਵਾ ਲੈਂਦੇ ਆ ਕਈ ਲੋਕ। ਸੋ ਅਸੀਂ ਵੇਖਦੇ ਹਾਂ ਵੀ ਅਸੀਂ ਟਾਈਮ ਤੇ ਪਹੁੰਚ ਕੇ ਉਹਨਾਂ ਨੂੰ ਫਸਟ ਏਡ ਦੇ ਕੇ ਹਸਪੀਟਲ ਪਹੁੰਚਾ ਕੇ ਕਈ ਕ- ਪਰਿਵਾਰਾਂ ਦੀ ਜੋ ਜਾਨ ਜਾਂਦੀ ਆ, ਉਹਨੂੰ ਆਪਾਂ ਬਚਾ ਸਕਦੇ ਹਾਂ।
ਮੈਡਮ, ਜੇ ਗੱਲ ਕਰੀਏ ਟ੍ਰੇਨਿੰਗ ਦੀ, ਟ੍ਰੇਨਿੰਗ ਤੁਹਾਨੂੰ ਕਿੱਥੇ ਦਿੱਤੀ ਗਈ ਹੈ, ਉਹ ਕਿੱਦਾਂ ਦਿੱਤੀ ਗਈ ਹੈ?
ਹਾਂ, ਸਾਡੀ ਟ੍ਰੇਨਿੰਗ ਕਪੂਰਥਲਾ ਟ੍ਰੇਨਿੰਗ ਸੈਂਟਰ ਦੇ ਵਿੱਚ ਹੋਈ ਹੈ, ਜਿਹਦੇ ਵਿੱਚ ਸਾਰੇ ਜੋ ਵੀ ਗੱਡੀ ਦੇ ਵਿੱਚ ਇਕਵਿਪਮੈਂਟਸ ਉਹਨਾਂ ਨੇ ਵਿੱਚ ਲਾਂਚ ਕੀਤੇ ਸੀ, ਜੋ ਕੁਝ ਵੀ, ਉਹ ਸਾਰੀਆਂ ਸਾਨੂੰ ਫੈਸਿਲਿਟੀਜ਼ ਉਹਨਾਂ ਨੇ ਦੱਸੀਆਂ ਵੀ ਜਿਹੜੀਆਂ ਜਿਹੜੀਆਂ ਫੈਸਿਲਿਟੀਜ਼ ਦਿੱਤੀਆਂ ਗਈਆਂ ਗੱਡੀ ਦੇ ਵਿੱਚ, ਜੋ ਇਕਵਿਪਮੈਂਟ ਲੱਗੇ ਆ, ਵੀ ਜੋ ਹਸਪੀਟਲ ਦੇ ਨਾਲ ਅਟੈਚਡ ਨੇ, ਵੀ ਰਸਤੇ ਦੇ ਵਿੱਚ ਵੇਖਦੇ ਵੀ ਕਿੱਥੇ ਐਕਸੀਡੈਂਟ ਹੋਇਆ, ਵੀ ਆਟੋਮੈਟਿਕਲੀ ਉਹਨਾਂ ਕੋਲ ਇਨਫੋਰਮੇਸ਼ਨ ਪਹੁੰਚਦੀ ਆ। ਉਹ ਸਾਰਾ ਕੁਝ ਸਾਨੂੰ ਟੈਕਨੀਕਲੀ ਸਾਰੀਆਂ ਟੀਮਸ ਆ ਕੇ, ਨੈਸ਼ਨਲ ਹਾਈਵੇ ਦੀਆਂ ਟੀਮਸ ਆ ਕੇ, ਹਸਪੀਟਲਸ ਦੀਆਂ ਟੀਮਸ ਆ ਕੇ ਸਾਰਾ ਕੁਝ ਦੱਸਦੀਆਂ ਸੀ। ਉਹਨਾਂ ਨੇ ਸਾਰੀ ਫਸਟ ਇੱਕ ਨੰਬਰ ਦੀ ਸਾਨੂੰ ਟ੍ਰੇਨਿੰਗ ਕਰਵਾਈ ਆ।
ਮੈਡਮ, ਜੇ ਗੱਲ ਕਰੀਏ ਪਹਿਲੀ ਵਾਰੀ ਜਿਹੜੀ ਹੈ ਲੇਡੀਜ਼ ਮੁਲਾਜ਼ਮਾਂ ਨੂੰ ਵੀ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ।
ਹਾਂਜੀ, ਬਿਲਕੁਲ। ਦੇਖੋ, ਇਹਦੇ ਵਿੱਚ ਇਸ ਬਹੁਤ ਵਧੀਆ ਉਪਰਾਲਾ ਕੀਤਾ ਸੀਐਮ ਭਗਵੰਤ ਸਿੰਘ ਮਾਨ ਨੇ ਵੀ ਕੁੜੀਆਂ ਨੂੰ ਵੀ ਇਹਦੇ ਵਿੱਚ ਫਸਟ ਉਹਨਾਂ ਨੇ ਆਪਸ਼ਨ ਦਿੱਤੀ ਆ ਵੀ ਕੁੜੀਆਂ ਵੀ ਕਿਸੇ ਦੀ ਜਾਨ ਬਚਾ ਸਕਦੀਆਂ ਨੇ। ਆਪਾਂ ਆਪਾਂ ਦੇਖਦੇ ਹਾਂ ਵੀ ਅਗਰ ਕੋਈ ਮੰਨ ਕੇ ਚੱਲੋ ਵੀ ਇੱਕ ਟਾਈਮ ਕੋਈ ਐਕਸੀਡੈਂਟ ਹੁੰਦਾ ਆ, ਉੱਥੇ ਫ- ਨਾਲ ਦੇ ਨਾਲ ਡਰਾਈਵਰ ਵੀ ਆ, ਲੜਕੀਆਂ ਵੀ, ਇੱਕ ਟਾਈਮ ਕੋਈ ਲੇਡੀ ਹੁੰਦੀ ਆ, ਕੋਈ ਐਕਸੀਡੈਂਟ ਇੱਕ ਟਾਈਮ ਹੁੰਦਾ ਹੈ ਤਾਂ ਉੱਥੇ ਮਹਿਲਾ ਕਾਂਸਟੇਬਲ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਉਹਦੇ ਵਿੱਚ ਕੋਈ ਹੈਲਪ ਮਿਲ ਸਕਦੀ ਆ।
ਹਾਂ, ਜੇ ਗੱਲ ਕਰੀਏ ਤੁਹਾਡੇ ਜਿਹੜੇ ਕਪਤਾਨ ਹੈ ਐਸਐਸਪੀ, ਉਹ ਵੀ ਖਿਡਾਰੀਆਂ ਨਾਲ ਜੁੜੇ ਹੋਏ, ਉਹਨਾਂ ਨੂੰ ਲਗਾ ਦਿੱਤਾ।
ਹਾਂਜੀ, ਐਸਐਸਪੀ ਸਰ ਜੋ ਉਹਨਾਂ ਨੂੰ ਇੱਕ ਇੰਚਾਰਜ ਸੈਕਿੰਡ ਕਮਾਂਡੋ ਬਹਾਦਰਗੜ੍ਹ ਦਾ ਮਿਲਿਆ ਹੋਇਆ ਹੈ, ਜੋ ਆਪਣੇ ਹਾਕੀ ਦੇ ਹਾਕੀ ਟੀਮ ਦੇ ਕਪਤਾਨ ਰਹਿ ਚੁੱਕੇ ਨੇ, ਉਹਨਾਂ ਨੂੰ ਸਾਰੀ ਆਲ ਓਵਰ ਐਸਐਸਐਫ ਐਸਐਸਐਫ ਦਾ ਐਸਐਸਪੀ ਉਹਨਾਂ ਨੂੰ ਬਣਾਇਆ ਗਿਆ ਆ।
ਹਾਂ, ਹੋਰ ਵੀ ਜਿਹੜੀਆਂ ਮੁਲਾਜ਼ਮ ਹੈ ਉਹਨਾਂ ਨਾਲ ਗੱਲਬਾਤ ਕਰ ਲੈਣੇ। ਮੈਡਮ, ਕਿੱਦਾਂ ਦਾ ਲੱਗ ਰਿਹਾ ਅੱਜ ਬੜਾ ਵੱਡਾ ਉਪਰਾਲਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ?
ਹਾਂਜੀ, ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ ਤੇ ਬਹੁਤ ਜ਼ਿਆਦਾ ਇੰਪਾਵਰ ਫੀਲ ਹੋ ਰਿਹਾ ਹੈ ਕਿ ਸਾਨੂੰ ਵੀ ਇੱਕ ਸ਼ਕਤੀ ਦਿੱਤੀ ਗਈ ਹੈ ਤੇ ਨਾਲੇ ਸਾਡੇ ਜਿਹੜੇ ਮੇਲ ਮੁਲਾਜ਼ਮ ਹੈ, ਉਹਨਾਂ ਦੇ ਨਾਲ ਸਾਨੂੰ ਇੱਕ ਬਰਾਬਰੀ ਦੀ ਮਤਲਬ ਦਰਜਾ ਦਿੱਤਾ ਗਿਆ ਕਿ ਸਾਨੂੰ ਵੀ ਡਰਾਈਵਿੰਗ ਵਗੈਰਾ ਫੀਮੇਲ ਡਰਾਈਵਰ ਇਸ ਵਿੱਚ ਲਾਏ ਜਾਣਗੇ ਤੇ ਨਾਲੇ ਅਸੀਂ ਵੀ ਉਹਨਾਂ ਨਾਲ ਵੜ ਕੇ ਐਕਸੀਡੈਂਟ ਕੇਸਾਂ ਵਿੱਚ ਹੈਲਪ ਕਰਾਂਗੇ।
ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨੇ ਐਡਾ ਵੱਡਾ ਉਪਰਾਲਾ ਕਰ ਦਿੱਤਾ, ਉੱਥੇ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਤੀ, ਮਹੀਨੇ ਚਾਰ ਛੁੱਟੀਆਂ ਵੀ ਐਲਾਨ ਕਰ ਦਿੱਤੀਆਂ।
ਹਾਂਜੀ ਹਾਂਜੀ, ਛੁੱਟੀਆਂ ਨਾਲ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਅਸੀਂ ਬਹੁਤ ਸਮੇਂ ਤੋਂ ਟ੍ਰੇਨਿੰਗ ਕਰ ਰਹੇ ਸੀਗੇ। ਪਹਿਲੇ ਅਸੀਂ ਬੇਸਿਕ ਟ੍ਰੇਨਿੰਗ ਕਰ ਰਹੇ ਸੀਗੇ, ਉਹਦੇ ਬਾਅਦ ਸਿੱਧਾ ਹੀ ਸਾਨੂੰ ਇਹ S S F ਦੇ ਕੋਰਸ ਦੇ ਵਿੱਚ ਪਾਤਾ ਸੀਗਾ ਤੇ ਸਾਨੂੰ ਬਹੁਤ ਜ਼ਿਆਦਾ ਨਾ ਉਹ ਲੱਗ ਰਿਹਾ ਸੀਗਾ, ਪਰ ਹੁਣ ਛੁੱਟੀਆਂ ਨਾਲ ਸਾਨੂੰ ਬਹੁਤ ਜ਼ਿਆਦਾ ਰਿਲੈਕਸ ਤੇ ਵਧੀਆ ਫੀਲ ਹੋ ਰਿਹਾ, ਜਿਹਦੇ ਨਾਲ ਸਾਡਾ ਥੋੜ੍ਹਾ ਸਟ੍ਰੈਸ ਵੀ ਘੱਟ ਹੋਏਗਾ ਤੇ ਆਪਾਂ ਆਪਣੇ ਘਰਦਿਆਂ ਨਾਲ ਮਿਲਾਂਗੇ। ਫਿਰ ਉਹਦੇ ਬਾਅਦ ਅਸੀਂ ਬਹੁਤ ਚੰਗੀ ਤਰ੍ਹਾਂ ਡਿਊਟੀ ਕਰਾਂਗੇ ਰਿਲੈਕਸ ਹੋ ਕੇ, ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ ਇਸ ਦੇ ਵਿੱਚ ਆ ਕੇ।
ਮੈਡਮ, ਜੇ ਗੱਲ ਕਰੀਏ ਜਿਹੜੀਆਂ ਗੱਡੀਆਂ ਤੁਹਾਨੂੰ ਮੁ- ਮੁਹੱਈਆ ਕਰਵਾ ਦਿੱਤੀਆਂ ਗਈਆਂ, ਉਹ ਗੱਡੀਆਂ ਦੇ ਵਿੱਚ ਕੀ ਕੀ ਹੋਏਗਾ?
ਉਹ ਗੱਡੀਆਂ ਵਿੱਚ ਇਹਨਾਂ ਨੇ ਹਾਈਟੈਕ ਸਾਰਾ ਕੁਛ ਇਕਵਿਪਮੈਂਟ ਲਾਇਆ ਹੋਇਆ, ਜਿਹਦੇ ਵਿੱਚ ਸਾਨੂੰ ਏਅਰ ਸਪੀਡ ਗਨ ਵੀ ਦਿੱਤੀ ਗਈ ਹੈ ਕਿ ਜੇ ਕੋਈ ਗੱਡੀ ਬੜੀ ਦੂਰੋਂ ਸਪੀਡ 'ਚ ਆ ਰਹੀ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਜਿਹੜੀ ਗੱਡੀ ਹੈ ਉਹ ਬੜੀ ਜ਼ਿਆਦਾ ਸਪੀਡ 'ਚ ਆ ਰਹੀ ਹੈ। ਉਹਦੇ ਅੰਦਰ ਜੀ ਪੀ ਐਸ ਸਿਸਟਮ ਲਾਇਆ ਦਾ ਹੈ ਕਿ ਜੇ ਕਿਤੇ ਐਕਸੀਡੈਂਟ ਹੋਏਗਾ ਤਾਂ ਸਾਨੂੰ ਪਤਾ ਲੱਗ ਜਾਏਗਾ ਕਿ ਐਕਸੀਡੈਂਟ ਕਿਹੜੀ ਲੋਕੇਸ਼ਨ 'ਤੇ ਹੋਇਆ ਅਤੇ ਉਹਦੇ ਨੇੜੇ ਤੇੜੇ ਜਿਹੜੇ ਹੋਸਪਿਟਲ ਹੋਣਗੇ, ਜਿਹੜੇ ਵੀ ਕੋਈ ਐਂਬੂਲੈਂਸ ਵਗੈਰਾ ਫੈਸਿਲਿਟੀ ਹੋਗੀ, ਉਹ ਸਾਰੀ ਸਾਨੂੰ ਉਹ ਸਕਰੀਨ 'ਤੇ ਪਤਾ ਲੱਗ ਜਾਏਗੀ ਅਤੇ ਆਪਾਂ ਛੇਤੀ ਤੋਂ ਛੇਤੀ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਜਾਨ ਬਚਾ ਸਕਾਂਗੇ ਅਤੇ ਨਾਲੇ ਉਹਨੂੰ ਛੇਤੀ ਛੇਤੀ ਹੋਸਪਿਟਲ ਵੀ ਪਹੁੰਚਾ ਸਕਾਂਗੇ।
ਇਹ ਸੀ S F F ਦੇ ਮੁਲਾਜ਼ਮ ਜਿਨ੍ਹਾਂ ਨੇ ਦੱਸਿਆ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਸ਼ਲਾਘਾਯੋਗ ਹੈ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਇਹ ਇੱਕ ਨਵੀਂ ਸਕੀਮ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੈ। ਔਰ ਇਹ ਜੋ ਸਕੀਮ ਸ਼ੁਰੂ ਕੀਤੀ ਗਈ ਆ, ਉਹ ਦੇਸ਼ ਦੇ ਵਿੱਚ ਨਿਵੇਕਲੀ ਸਕੀਮ ਹੈਗੀ ਆ ਔਰ ਪੰਜਾਬੀ ਆਉਣ ਲਈ ਇਹ ਸਕੀਮ ਦੀ ਕਿੰਨੀ ਜ਼ਰੂਰਤ ਸੀ, ਉਹਦੇ ਬਾਰੇ ਮਾਨਯੋਗ ਸੀਐਮ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਕਿ ਆਪਣੀਆਂ ਇੰਨੀਆਂ ਅਜਾਈਂ ਜਾਨਾਂ ਜਾਂਦੀਆਂ ਸੀਗੀਆਂ। ਉਹ ਜਾਨਾਂ ਕਿਉਂ ਜਾਂਦੀਆਂ ਸੀਗੀਆਂ? ਕਿਉਂਕਿ ਜਿੱਥੇ ਟ੍ਰੈਫਿਕ ਰੈਗੂਲੇਸ਼ਨ ਦੀ ਜ਼ਰੂਰਤ ਸੀ, ਉੱਥੇ ਕੋਈ ਟ੍ਰੈਫਿਕ ਦੀ ਡਿਪਲੋਇਮੈਂਟ ਨਹੀਂ ਸੀਗੀ। ਆਪਣੇ ਨੈਸ਼ਨਲ ਹਾਈਵੇ, ਆਪਣੇ ਸਟੇਟ ਹਾਈਵੇ, ਆਪਣੇ ਪੇਂਡੂ ਜਿਹੜੀਆਂ ਸੜਕਾਂ ਹੈਗੇ ਨੇ, ਜਗ੍ਹਾ ਜਗ੍ਹਾ ਤੇ ਜਿੱਥੇ ਖੂਨੀ ਹਾਦਸੇ ਹੁੰਦੇ ਸੀਗੇ, ਕਿਸੇ ਤਰ੍ਹਾਂ ਦੀ ਕੋਈ ਡਿਪਲੋਇਮੈਂਟ ਨਹੀਂ ਸੀਗੀ। ਔਰ ਹੁਣ ਇਹ ਆਪਣੇ ਲਈ ਮਾਣ ਵਾਲੀ ਗੱਲ ਆ, ਪੰਜਾਬ ਲਈ ਇਹ ਮਾਣ ਵਾਲੀ ਗੱਲ ਆ ਕਿ ਆਪਣੇ ਚੱਪੇ ਚੱਪੇ ਤੇ ਗੱਡੀਆਂ ਹੋਣਗੀਆਂ, ਜਿਹੜੀਆਂ ਗੱਡੀਆਂ ਦੀ ਪ੍ਰੈਜ਼ੈਂਸ ਨਾਲ ਟ੍ਰੈਫਿਕ ਡਿਸਪਲਿਨ ਆਏਗਾ ਲੋਕਾਂ ਦੇ ਵਿੱਚ, ਔਰ ਟ੍ਰੈਫਿਕ ਡਿਸਪਲਿਨ ਜਦੋਂ ਆਏਗਾ ਤੇ ਆਪਣੇ ਹਾਦਸਿਆਂ ਦੀ ਦਰ ਘੱਟ ਹੋਵੇਗੀ।
ਇੱਕ ਜਿਹੜੀ ਸੀਐਮ ਸਾਹਿਬ ਨੇ ਗੱਲ ਕਹੀ ਹੈ ਕਿ ਸਿਫਾਰਸ਼ਾਂ ਵਾਲਾ ਜਿਹੜਾ ਦੌਰ ਉਹ ਵੀ ਖਤਮ ਹੋਏਗਾ, ਤਾਂ ਹੁਣ ਸਖਤੀ ਵੀ ਨਾਲ ਦੀ ਨਾਲ ਵਰਤੀ ਜਾਏਗੀ ਜੇਕਰ ਕੋਈ ਹਾਦਸੇ ਦੇ ਲਈ ਕੋਈ ਜ਼ਿੰਮੇਵਾਰ।
ਬਿਲਕੁਲ, ਸਾਡੀ ਜਿਹੜੀ ਇਹ ਅਪਰੋਚ ਹੈਗੀ ਆ, punjab police ਦੀ, ਉਹ ਸਾਇੰਟੀਫਿਕ ਅਪਰੋਚ ਹੈਗੀ ਆ। ਹਰ ਇੱਕ ਚੀਜ਼ ਨੂੰ ਸਟੱਡੀ ਕਰਨਾ ਔਰ ਚੀਜ਼ ਦੇ ਪਿੱਛੇ ਕੀ ਕਾਰਨ ਹੈਗਾ, ਉਸ ਕਾਰਨ ਨੂੰ ਰਿਮੂਵ ਕਰਨਾ।
ਬਹੁਤ ਸਾਰੇ।
ਅੱਜ ਇੱਥੇ ਸਾਡੇ ਟ੍ਰੈਫਿਕ ਐਡਵਾਈਜ਼ਰ ਡਾਕਟਰ ਨਵਦੀਪ ਅਸੀਜਾ ਸਾਡੀ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਵੀ ਲੈ ਕੇ ਆਏ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਉਹ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਨੂੰ ਵੀ ਸਟੱਡੀ ਕਰੋ। ਜਦੋਂ ਵੀ ਕੋਈ ਐਕਸੀਡੈਂਟ ਹੋਏਗਾ, ਸਾਡੀ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਉੱਥੇ ਜਾਏਗੀ। ਉਸ ਕ੍ਰੈਸ਼ ਇਨਵੈਸਟੀਗੇਸ਼ਨ ਵਾਹੀਕਲ ਦਾ ਜਿਹੜਾ ਹੈੱਡ ਹੈਗਾ, ਜਿਹੜਾ ਚੀਫ ਇਨਵੈਸਟੀਗੇਟਰ ਹੈਗਾ, ਉਹ ਥਾਪਰ ਦਾ ਕੁਆਲੀਫਾਈਡ ਇੰਜੀਨੀਅਰ ਹੈਗਾ ਔਰ ਚਾਰ ਸਾਲਾਂ ਦਾ ਉਹਨੂੰ ਐਕਸਪੀਰੀਅੰਸ ਹੈਗਾ। ਅਸੀਂ ਹਰ ਇੱਕ ਐਕਸੀਡੈਂਟ ਨੂੰ ਸਾਇੰਟੀਫਿਕਲੀ ਸਟੱਡੀ ਕਰਾਂਗੇ। ਬਹੁਤ ਕਾਰਨ ਹੁੰਦੇ ਨੇ ਐਕਸੀਡੈਂਟ ਦੇ, ਸਿਰਫ ਇਹ ਨਹੀਂ ਹੁੰਦਾ ਕਿ ਇੱਕ ਬੰਦੇ ਨੇ ਗਲਤੀ ਕੀਤੀ ਤੇ ਐਕਸੀਡੈਂਟ ਹੋ ਗਿਆ। ਸੜਕੀ ਕਾਰਨ ਹੁੰਦੇ ਨੇ, ਕਈ ਵਾਰੀ ਮਕੈਨੀਕਲ ਕਾਰਨ ਵੀ ਹੁੰਦੇ ਨੇ। ਗੱਡੀਆਂ ਦੇ ਵਿੱਚ ਹੀ ਕੋਈ ਇਸ ਤਰ੍ਹਾਂ ਦਾ ਮਕੈਨੀਕਲ ਡਿਫੈਕਟ ਹੋ ਆ ਜਾਂਦਾ ਹੈਗਾ ਜਿਹਦੇ ਕਰਕੇ ਐਕਸੀਡੈਂਟ ਹੋ ਜਾਂਦਾ। ਸੋ ਹਰ ਇੱਕ ਐਕਸੀਡੈਂਟ ਨੂੰ ਸਾਇੰਟੀਫਿਕਲੀ ਸਟੱਡੀ ਕਰਕੇ ਪੰਜਾਬ ਨੂੰ ਇੱਕ ਸਾਇੰਟੀਫਿਕ ਔਰ ਐਵੀਡੈਂਸ ਬੇਸਡ ਪੁਲਿਸਿੰਗ ਦੇਣਾ, ਇਹ ਸਾਡਾ ਪ੍ਰਣ ਹੈਗਾ।
ਸਰ, ਇਹ ਜਿਹੜੀ ਗੱਡੀਆਂ ਤੁਸੀਂ ਲੈ ਕੇ ਆਏ, ਇਹਦੇ 'ਚ ਕੀ ਖਾਸੀਅਤ ਹੋਏਗਾ, ਉਹਦੇ ਬਾਰੇ ਥੋੜਾ ਫੀਚਰਸ ਦੱਸ ਦਿਓ।
ਜਿਹੜੀਆਂ ਗੱਡੀਆਂ ਆਪਾਂ ਲੈ ਕੇ ਆਂਦੀਆਂ ਨੇ, ਉਹ ਮੋਸਟ ਪਾਵਰਫੁਲ ਟੋਯੋਟਾ ਹਾਈਲੈਕਸ ਗੱਡੀਆਂ ਹੈਗੀਆਂ ਨੇ। ਇਹ ਗੱਡੀਆਂ ਦੀ ਖਾਸੀਅਤ ਇਹ ਆ ਕਿ ਇਹ ਹੈਵੀ ਤੋਂ ਹੈਵੀ ਵਾਹੀਕਲ ਜੇ ਕੋਈ ਸੜਕ ਦੇ ਉੱਤੇ ਖੜਾ ਹੈਗਾ, ਉਹਨੂੰ ਵੀ ਇਹ ਟੋ ਅਵੇ ਕਰ ਸਕਦੀਆਂ ਹੈਗੀਆਂ ਨੇ। ਸੋ ਸੜਕ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਆਬਸਟਰਕਸ਼ਨ ਨਾ ਹੋਵੇ, ਉਹ ਇਨਸ਼ੋਰ ਇਹ ਕਰਨਗੀਆਂ ਔਰ ਸੜਕ ਫ੍ਰੀ ਹੋਵੇ, ਜਿਹੜੇ ਕੰਮ ਲਈ ਸੜਕ ਬਣਾਈ ਗਈ ਹੈ, ਪੈਸੇਜ ਆਫ ਵਹੀਕਲਸ, ਉਹਦੇ ਲਈ ਉਹ ਫ੍ਰੀ ਅਵੇਲੇਬਲ ਹੋਵੇ।
ਇੰਸਟਰੂਮੈਂਟਸ ਕੀ ਕੁਝ ਹੋਣਗੇ ਸਰ ਗੱਡੀਆਂ ਦੇ ਵਿੱਚ ਅਵੇਲੇਬਲ, ਜਿਵੇਂ ਗੈਸ ਕਟਰ ਦਾ ਵੀ ਜ਼ਿਕਰ ਕੀਤਾ ਸੀ?
ਗੱਡੀਆਂ ਦੇ ਵਿੱਚ ਜੀ, ਗੱਡੀਆਂ ਦੇ ਵਿੱਚ ਐਮ ਟੀ ਟੀਜ਼ ਲੱਗੀਆਂ ਨੇ, ਗੱਡੀਆਂ ਦੇ ਵਿੱਚ ਨੈਵੀਗੇਸ਼ਨ ਏਡਸ ਲੱਗੀਆਂ ਨੇ ਔਰ ਅਸੀਂ ਇਹ ਖਾਸ ਆਪਣੀਆਂ ਜਿਹੜੀਆਂ ਇਹ ਗੱਡੀਆਂ ਹਿਲਿਕਸ ਦੀਆਂ ਗੱਡੀਆਂ ਹੈਗੀਆਂ ਨੇ, ਇਹਨਾਂ 'ਚ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਡਿਵਾਈਸਿਸ ਵੀ ਲਵਾਈਆਂ ਨੇ ਕਿ ਆਇਆ ਕਿਤੇ ਸਾਡਾ ਹੀ ਡਰਾਈਵਰ ਗੱਡੀ ਚਲਾਉਣ ਦੇ ਵਿੱਚ ਸੁਸਤੀ ਤਾਂ ਨਹੀਂ ਫੀਲ ਕਰ ਰਿਹਾ। ਜੇ ਉਹਨੂੰ ਸੁਸਤੀ ਫੀਲ ਹੋ ਰਹੀ ਆ, ਉਹ ਕੈਮਰਾ ਜਿਹੜਾ ਗੱਡੀ ਦੇ ਵਿੱਚ ਲੱਗਿਆ, ਉਹ ਉਹਨੂੰ ਵਾਰਨ ਕਰਨਾ ਸ਼ੁਰੂ ਕਰ ਦੇਗਾ।
ਕਿ you are not in a condition to drive, you are not in a condition to drive, ਤਾਂ ਕਿ ਇਹ ਸਾਰੀਆਂ ਚੀਜ਼ਾਂ ਇਸ ਲਈ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਇੱਕ ਸੇਫ ਸਿਸਟਮ ਬਣਾ ਕੇ ਲੋਕਾਂ ਦੇ ਅੱਗੇ ਪੇਸ਼ ਕਰੀਏ, ਤਾਂ ਕਿ ਲੋਕ ਵੀ ਇਸ ਸੇਫ ਸਿਸਟਮ ਨੂੰ ਅਡਾਪਟ ਕਰਨ।
सर, कोई चलान भी कर सकती है ये फोर्स जो आपने तैयार किया है, इसके जरिए चलान भी होगा जो नियम तोड़ेगा रास्ते में जाकर?
बिल्कुल चलान होगा, चलान।
मतलब यही फोर्स करेगी वो चलान?
वो चलान यही फोर्स करेगी और हमारा जो ਉਪਰਾਲਾ है वो ये है कि हम चलान अ, करके लोगों को एक मैसेज ये देना चाहते हैं कि अगर आप गलती करोगे, आप सिर्फ अपने लिए ही नहीं गलती करें, आप दूसरों की जान को भी जोखिम में डाल रहे हो। तो दूसरों की जान को अगर कोई जोखिम में डाल रहा है तो वो समाज के खिलाफ एक क्राइम कमिट कर रहा है, तो उसके अगेंस्ट कार्रवाई होनी, चलान होना बिल्कुल आवश्यक है।
ਕੈਮਰਾਮੈਨ ਰਾਜਵੀਰ ਦੇ ਨਾਲ ਵਿਨੈ ਸ਼ਰਮਾ, Dainik Savera ਟੀਵੀ, ਜਲੰਧਰ।